ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਹਲਕੇ ਦਾਖੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਦਿਨੋਂ ਦਿਨ ਚੜ੍ਹਤ ਵੱਧਦੀ ਜਾ ਰਹੀ ਆ, ਜਿਸ ਕਰਕੇ ਵਿਰੋਧੀ ਬੁਖਲਾਹਟ ਦੇ ਵਿੱਚ ਨੇ ਤੇ ਮੈਂ ਸਮਝਦਾ ਕਿ ਇੱਕ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਖੇਡ ਖੇਡੀ ਜਾ ਰਹੀ ਆ ਅਰ- ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਨੂੰ ਦੇਖਦੇ ਹੋਏ ਹੁਣ ਵਿਰੋਧੀ ਇੰਨਾ ਬੁਖਲਾ ਗਏ ਨੇ ਕਿ ਸਾਡੇ ਜਿਹੜੇ ਜੋਨ ਹਾਂਸ ਕਲਾਂ ਤੋਂ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੇ ਬੀਬੀ ਪਰਮਜੀਤ ਕੌਰ ਜੀ, ਜੋ ਕਿ ਸਰਦਾਰ ਮਨਜੀਤ ਸਿੰਘ ਜੀ ਦੇ ਘਰੋਂ ਆ ਤੇ ਸਾਡਾ ਯੂਥ ਅਕਾਲੀ ਦਲ ਦਾ ਸਰਗਰਮ ਮੈਂਬਰ ਆ ਵੀਰ ਗੁਰਿੰਦਰਜੀਤ ਸਿੰਘ ਰੂਮੀ, ਇਹਨਾਂ ਦੇ ਘਰ ਦੇਰ ਰਾਤ ਦਰ ਤੇ ਆ ਕੇ ਕਿਰਪਾਨਾਂ ਮਾਰੀਆਂ ਗਈਆਂ, ਹਥਿਆਰ ਦਿਖਾਏ ਗਏ, ਗਾਲੀ ਗਲੋਚ ਕੀਤਾ ਗਿਆ, ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਸਿੱਧਾ ਸਿੱਧਾ ਲੋਕਤੰਤਰ ਦਾ ਕਤਲ ਆ ਤੇ ਮੈਂ ਕਹੂੰਗਾ ਕਿ ਇੱਕ ਉਮੀਦਵਾਰ, ਉਹ ਵੀ ਜ਼ਿਲ੍ਹਾ ਪਰਿਸ਼ਦ ਦਾ, ਕਿਉਂਕਿ ਜਿਹੜਾ ਉਮੀਦਵਾਰ ਹੁੰਦਾ ਐਮਐਲਏ ਦਾ ਤੀਜਾ ਹਿੱਸਾ ਹੁੰਦਾ, ਇੱਕ ਪ੍ਰੋਮੀਨੈਂਟ ਇਲੈਕਸ਼ਨ ਹੁੰਦੀ ਆ। ਇਸ ਤਰ੍ਹਾਂ ਜੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰਾਂ ਦੇ ਘਰਾਂ ਤੇ ਆ ਕੇ ਹਮਲੇ ਕੀਤੇ ਜਾਣਗੇ ਰਾਤਾਂ ਨੂੰ, ਤਾਂ ਮੈਂ ਸਮਝਦਾ ਕਿ ਇਹ ਲਾਅ ਐਂਡ ਆਰਡਰ ਜੋ ਪੰਜਾਬ ਦੇ ਵਿੱਚ ਪਹਿਲਾਂ ਵੀ ਬਿਖਰਿਆ ਪਿਆ ਵਾ, ਇਹ ਟੋਟਲ ਫੇਲੀਅਰ ਆ ਜੀ ਲਾਅ ਐਂਡ ਆਰਡਰ the.
Police ਵੀ ਦਾਅਵੇ ਕਰਦੀ ਹੈ ਕਿ ਮਤਲਬ ਵੀ ਅਸੀਂ ਸ਼ਾਂਤਮਈ ਚੋਣਾਂ ਕਰਾਉਣ ਲਈ ਪੂਰੀ ਬੱਬਾ ਭਾਰ ਹੈ, ਪਰ ਇਸ ਤਰ੍ਹਾਂ ਕਿਵੇਂ ਸ਼ਾਂਤਮਈ ਚੋਣਾਂ ਹੋਣਗੀਆਂ ਜੇ ਇੱਦਾਂ ਹੀ ਹਮਲੇ ਹੋਏ ਤਾਂ?
ਦੇਖੋ, ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣੀ ਆ, ਉਵੇਂ ਉਵੇਂ ਇਹਨਾਂ ਦਾ ਜਿਹੜਾ ਜ਼ਬਰ ਆ, ਜ਼ੁਲਮ ਆ ਸਰਕਾਰ ਦਾ ਵੱਧਦਾ ਜਾਣਾ। ਪਰ ਇੱਥੇ ਹਲਕੇ ਦਾਖੇ ਦੇ ਵਿੱਚ ਇੱਕ ਇਹ ਵੀ ਆ ਕਿ ਵਿਰੋਧੀ ਸਾਰੇ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ। ਇੱਕ ਪਾਸੇ ਅਕਾਲੀ ਦਲ ਆ, ਇੱਕ ਪਾਸੇ ਸਾਰੇ ਅਕਾਲ ਵਿਰੋਧੀਆਂ ਦਾ ਜ਼ੋਰ ਲੱਗਿਆ ਬਸ ਵੀ ਅਕਾਲੀ ਦਲ ਨੂੰ ਸਿੱਟ ਲਓ। ਪਰ ਮੈਂ ਦੱਸਣਾ ਚਾਹੁੰਦਾ ਵਾਂ ਸਾਰੇ ਵਿਰੋਧੀਆਂ ਨੂੰ ਵੀ, ਹਲਕਾ ਦਾਖਾ ਦੇ ਵਾਸੀਆਂ ਨੂੰ ਵੀ, ਕਿ ਜੇ ਤੁ- ਤੁਹਾਡਾ ਸਹਿਯੋਗ ਆ ਤਾਂ ਨਾ ਸਾਡਾ ਕੋਈ ਉਮੀਦਵਾਰ ਦਬਦਾ ਵਾ, ਨਾ ਅਸੀਂ ਇੱਦਾਂ ਡਰਦੇ ਹਾਂ, ਨਾ ਅਕਾਲੀ ਕਦੇ ਡਰਨ ਵਾਲੇ ਦਿਨ ਜੰਮੇ ਨੇ ਤੇ ਨਾ ਡਰਾਂਗੇ।
ਪ੍ਰਧਾਨ ਸੁਖਬੀਰ ਬਾਦਲ ਜੀ ਨਾਲ ਹੋਈ ਗੱਲ ਇਸ ਬਾਰੇ?
ਬਿਲਕੁਲ, ਮੇਰੀ ਹੁਣੀ ਦੋ ਮਿੰਟ ਪਹਿਲਾਂ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਆ। ਉਹਨਾਂ ਨੇ ਐਸਐਸਪੀ ਆ ਜੀ ਇੱਥੇ ਜਿਹੜੇ ਡਾਕਟਰ ਅੰਕੁਰ ਜੀ, ਉਹਨਾਂ ਨਾਲ ਵੀ ਗੱਲ ਕੀਤੀ ਆ। ਮੈਂ ਖੁਦ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਆ। ਦੇਖੋ, ਉਹਨਾਂ ਨੇ ਵਿਸ਼ਵਾਸ ਤਾਂ ਦਵਾਇਆ ਕਿ ਮੈਂ ਫੌਰਨ ਟੀਮ ਭੇਜਦਾ, ਕਿਉਂਕਿ ਬਿਲਕੁਲ ਸਾਹਮਣੇ ਸਰਕਾਰੀ ਕੈਮਰੇ ਲੱਗੇ ਨੇ ਘਰ ਦੇ। ਇਹਨਾਂ ਦਾ ਘਰ ਤੁਸੀਂ ਦੇਖ ਹੀ ਰਹੇ ਹੋ ਅੰਡਰ ਕੰਸਟਰਕਸ਼ਨ ਆ, ਤਾਂ ਕਰਕੇ ਇੱਥੇ ਕੈਮਰੇ ਨਹੀਂ ਗੇ। ਅਸੀਂ ਚਾਹੁੰਦੇ ਹਾਂ ਕਿ ਸ਼ਾਮ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ, ਪਛਾਣ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ ਤੇ ਉਸ ਦੇ ਪਿੱਛੇ ਕਿਹਦੀ ਖੇਡ ਆ। ਰਾਤਾਂ ਨੂੰ ਜੇ ਕਿਰਪਾਨਾਂ ਮਾਰਨਗੇ, ਹਥਿਆਰ ਦਿਖਾਉਣਗੇ, ਤਾਂ ਇਹ ਤਾਂ ਮਤਲਬ ਵਿਰੋਧੀ ਉਮੀਦਵਾਰ ਨੂੰ ਸਾਡੇ ਨੂੰ ਡਰਾਉਣਾ ਚਾਹੁੰਦੇ ਆ ਨਾ ਕਿ ਜੇ ਤੁਸੀਂ ਕੰਪੇਨ ਕਰੋਗੇ। ਇੱਕ ਸੰਦੇਸ਼ ਆ ਇਹ ਵੀ ਸਾਡੀ ਬਦਮਾਸ਼ੀ ਆ, ਸਾਡੀ ਦਹਿਸ਼ਤ ਆ, ਪਰ ਅਸੀਂ ਇਹ ਦਬਣ ਵਾਲੇ ਨਹੀਂ। ਪੰਜਾਬ ਚੋਣ ਕਮਿਸ਼ਨ ਅਤੇ ਜਿਹੜਾ ਜ਼- ਜ਼ਿਲ੍ਹਾ ਪੁਲਿਸ ਨੂੰ, ਸਪੈਸ਼ਲੀ ਐਸਐਸਪੀ ਸਾਹਿਬ, ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ ਉਮੀਦਵਾਰ ਦੀ ਅਤੇ ਸਮੁੱਚੇ ਉਮੀਦਵਾਰਾਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾਵੇ। ਨਹੀਂ ਦੇਖੋ, ਸਾਡਾ ਕੋਈ ਇੱਦਾਂ ਦਾ ਪ੍ਰਸ਼ਾਸਨ ਦੇ ਖਿਲਾਫ ਕੋਈ ਰੋਸ ਮੁਜ਼ਾਹਰਾ ਕਰਨ ਦਾ ਮਨ ਨਹੀਂਗਾ, ਪਰ ਜੇ ਸਾਨੂੰ ਇਸ ਮੈਟਰ ਦੇ ਵਿੱਚ ਇੱਕ ਤਾਂ ਗ੍ਰਿਫਤਾਰੀਆਂ, ਇੱਕ ਪਰਿਵਾਰ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾਵੇ, ਨਹੀਂ ਅਸੀਂ ਫਿਰ ਇਹਦੀ ਵੱਡੀ ਲੜਾਈ ਲੜਾਂਗੇ, ਜਿਵੇਂ ਅਸੀਂ ਤਰਨ ਤਾਰਨ ਦੇ ਵਿੱਚ ਲੜੀ ਆ, ਰਾਤਾਂ ਨੂੰ ਕਚਹਿਰੀਆਂ ਖੁਲ੍ਹਾ ਕੇ ਜਿਵੇਂ ਅਸੀਂ ਸਾਡੀ ਬੀਬਾ ਕੰਚਨਪ੍ਰੀਤ ਕੌਰ ਨੂੰ ਉੱਥੋਂ ਛੁਡਵਾਇਆ ਵਾ। ਮਾਣਯੋਗ ਹਾਈ ਕੋਰਟ ਤੱਕ ਜਾਵਾਂਗੇ ਜੇ ਸਾਨੂੰ ਪ੍ਰਸ਼ਾਸਨ ਇਸ ਦੇ ਵਿੱਚ ਰਾਹਤ ਨਹੀਂ ਦੇਊਗਾ। ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਹਲਕੇ ਦਾਖੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਦਿਨੋਂ ਦਿਨ ਚੜ੍ਹਤ ਵੱਧਦੀ ਜਾ ਰਹੀ ਆ, ਜਿਸ ਕਰਕੇ ਵਿਰੋਧੀ ਬੁਖਲਾਹਟ ਦੇ ਵਿੱਚ ਨੇ ਤੇ ਮੈਂ ਸਮਝਦਾ ਕਿ ਇੱਕ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਖੇਡ ਖੇਡੀ ਜਾ ਰਹੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਨੂੰ ਦੇਖਦੇ ਹੋਏ ਹੁਣ ਵਿਰੋਧੀ ਇੰਨਾ ਬੁਖਲਾ ਗਏ ਨੇ ਕਿ ਸਾਡੇ ਜਿਹੜੇ ਜੋਨ ਹਾਂਸ ਕਲਾਂ ਤੋਂ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੇ ਬੀਬੀ ਪਰਮਜੀਤ ਕੌਰ ਜੀ, ਜੋ ਕਿ ਸਰਦਾਰ ਮਨਜੀਤ ਸਿੰਘ ਜੀ ਦੇ ਘਰੋਂ ਆ ਤੇ ਸਾਡਾ ਯੂਥ ਅਕਾਲੀ ਦਲ ਦਾ ਸਰਗਰਮ ਮੈਂਬਰ ਆ ਵੀਰ ਗੁਰਿੰਦਰਜੀਤ ਸਿੰਘ ਰੂਮੀ, ਇਹਨਾਂ ਦੇ ਘਰ ਦੇਰ ਰਾਤ ਦਰ 'ਤੇ ਆ ਕੇ ਕਿਰਪਾਨਾਂ ਮਾਰੀਆਂ ਗਈਆਂ, ਹਥਿਆਰ ਦਿਖਾਏ ਗਏ, ਗਾਲੀ ਗਲੋਚ ਕੀਤਾ ਗਿਆ, ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਸਿੱਧਾ ਸਿੱਧਾ ਲੋਕਤੰਤਰ ਦਾ ਕਤਲ ਆ ਤੇ ਮੈਂ ਕਹੂੰਗਾ ਕਿ ਇੱਕ ਉਮੀਦਵਾਰ, ਉਹ ਵੀ ਜ਼ਿਲ੍ਹਾ ਪਰਿਸ਼ਦ ਦਾ, ਕਿਉਂਕਿ ਜਿਹੜਾ ਉਮੀਦਵਾਰ ਹੁੰਦਾ ਐਮ ਐਲ ਏ ਦਾ ਤੀਜਾ ਹਿੱਸਾ ਹੁੰਦਾ, ਇੱਕ ਪ੍ਰੋਮੀਨੈਂਟ ਇਲੈਕਸ਼ਨ ਹੁੰਦੀ ਆ। ਇਸ ਤਰ੍ਹਾਂ ਜੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰਾਂ ਦੇ ਘਰਾਂ 'ਤੇ ਆ ਕੇ ਹਮਲੇ ਕੀਤੇ ਜਾਣਗੇ ਰਾਤਾਂ ਨੂੰ, ਤਾਂ ਮੈਂ ਸਮਝਦਾ ਕਿ ਇਹ ਲਾਅ ਐਂਡ ਆਰਡਰ ਜੋ ਪੰਜਾਬ ਦੇ ਵਿੱਚ ਪਹਿਲਾਂ ਵੀ ਬਿਖਰਿਆ ਪਿਆ ਵਾ, ਇਹ ਟੋਟਲ ਫੇਲੀਅਰ ਆ ਜੀ ਲਾਅ ਐਂਡ ਆਰਡਰ the.
Police ਵੀ ਦਾਅਵੇ ਕਰਦੀ ਹੈ ਕਿ ਮਤਲਬ ਵੀ ਅਸੀਂ ਸ਼ਾਂਤਮਈ ਚੋਣਾਂ ਕਰਾਉਣ ਲਈ ਪੂਰੀ ਬੱਬਾ ਭਾਰ ਹੈ, ਪਰ ਇਸ ਤਰ੍ਹਾਂ ਕਿਵੇਂ ਸ਼ਾਂਤਮਈ ਚੋਣਾਂ ਹੋਣਗੀਆਂ ਜੇ ਇੱਦਾਂ ਹੀ ਹਮਲੇ ਹੋਏ ਤਾਂ?
ਦੇਖੋ, ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣੀ ਆ, ਉਵੇਂ ਉਵੇਂ ਇਹਨਾਂ ਦਾ ਜਿਹੜਾ ਜ਼ਬਰ ਆ, ਜ਼ੁਲਮ ਆ ਸਰਕਾਰ ਦਾ ਵੱਧਦਾ ਜਾਣਾ। ਪਰ ਇੱਥੇ ਹਲਕੇ ਦਾਖੇ ਦੇ ਵਿੱਚ ਇੱਕ ਇਹ ਵੀ ਆ ਕਿ ਵਿਰੋਧੀ ਸਾਰੇ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ। ਇੱਕ ਪਾਸੇ ਅਕਾਲੀ ਦਲ ਆ, ਇੱਕ ਪਾਸੇ ਸਾਰੇ ਅਕਾਲ ਵਿਰੋਧੀਆਂ ਦਾ ਜ਼ੋਰ ਲੱਗਿਆ ਬਸ ਵੀ ਅਕਾਲੀ ਦਲ ਨੂੰ ਸਿੱਟ ਲਓ। ਪਰ ਮੈਂ ਦੱਸਣਾ ਚਾਹੁੰਦਾ ਵਾਂ ਸਾਰੇ ਵਿਰੋਧੀਆਂ ਨੂੰ ਵੀ, ਹਲਕਾ ਦਾਖਾ ਦੇ ਵਾਸੀਆਂ ਨੂੰ ਵੀ, ਕਿ ਜੇ ਤੁ ਤੁਹਾਡਾ ਸਹਿਯੋਗ ਆ ਤਾਂ ਨਾ ਸਾਡਾ ਕੋਈ ਉਮੀਦਵਾਰ ਦਬਦਾ ਵਾ, ਨਾ ਅਸੀਂ ਇੱਦਾਂ ਡਰਦੇ ਹਾਂ, ਨਾ ਅਕਾਲੀ ਕਦੇ ਡਰਨ ਵਾਲੇ ਦਿਨ ਜੰਮੇ ਨੇ ਤੇ ਨਾ ਡਰਾਂਗੇ।
ਪ੍ਰਧਾਨ ਸੁਖਬੀਰ ਬਾਦਲ ਜੀ ਨਾਲ ਹੋਈ ਗੱਲ ਇਸ ਬਾਰੇ?
ਬਿਲਕੁਲ, ਮੇਰੀ ਹੁਣੀ ਦੋ ਮਿੰਟ ਪਹਿਲਾਂ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਆ। ਉਹਨਾਂ ਨੇ ਐਸਐਸਪੀ ਆ ਜੀ ਇੱਥੇ ਜਿਹੜੇ ਡਾਕਟਰ ਅੰਕੁਰ ਜੀ, ਉਹਨਾਂ ਨਾਲ ਵੀ ਗੱਲ ਕੀਤੀ ਆ। ਮੈਂ ਖੁਦ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਆ। ਦੇਖੋ, ਉਹਨਾਂ ਨੇ ਵਿਸ਼ਵਾਸ ਤਾਂ ਦਵਾਇਆ ਕਿ ਮੈਂ ਫੌਰਨ ਟੀਮ ਭੇਜਦਾ, ਕਿਉਂਕਿ ਬਿਲਕੁਲ ਸਾਹਮਣੇ ਸਰਕਾਰੀ ਕੈਮਰੇ ਲੱਗੇ ਨੇ ਘਰ ਦੇ। ਇਹਨਾਂ ਦਾ ਘਰ ਤੁਸੀਂ ਦੇਖ ਹੀ ਰਹੇ ਹੋ ਅੰਡਰ ਕੰਸਟਰਕਸ਼ਨ ਆ, ਤਾਂ ਕਰਕੇ ਇੱਥੇ ਕੈਮਰੇ ਨਹੀਂ ਗੇ। ਅਸੀਂ ਚਾਹੁੰਦੇ ਹਾਂ ਕਿ ਸ਼ਾਮ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ, ਪਛਾਣ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ ਤੇ ਉਸ ਦੇ ਪਿੱਛੇ ਕਿਹਦੀ ਖੇਡ ਆ। ਰਾਤਾਂ ਨੂੰ ਜੇ ਕਿਰਪਾਨਾਂ ਮਾਰਨਗੇ, ਹਥਿਆਰ ਦਿਖਾਉਣਗੇ, ਤਾਂ ਇਹ ਤਾਂ ਮਤਲਬ ਵਿਰੋਧੀ ਉਮੀਦਵਾਰ ਨੂੰ ਸਾਡੇ ਨੂੰ ਡਰਾਉਣਾ ਚਾਹੁੰਦੇ ਆ ਨਾ ਕਿ ਜੇ ਤੁਸੀਂ ਕੰਪੇਨ ਕਰੋਗੇ। ਇੱਕ ਸੰਦੇਸ਼ ਆ ਇਹ ਵੀ ਸਾਡੀ ਬਦਮਾਸ਼ੀ ਆ, ਸਾਡੀ ਦਹਿਸ਼ਤ ਆ, ਪਰ ਅਸੀਂ ਇਹ ਦਬਣ ਵਾਲੇ ਨਹੀਂ।
ਪੰਜਾਬ ਚੋਣ ਕਮਿਸ਼ਨ ਅਤੇ ਜਿਹੜਾ ਜ਼ਿਲ੍ਹਾ ਪੁਲਿਸ ਨੂੰ, ਸਪੈਸ਼ਲੀ ਐਸਐਸਪੀ ਸਾਹਿਬ, ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ, ਉਮੀਦਵਾਰ ਦੀ ਅਤੇ ਸਮੁੱਚੇ ਉਮੀਦਵਾਰਾਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾਵੇ। ਨਹੀਂ ਦੇਖੋ, ਸਾਡਾ ਕੋਈ ਇੱਦਾਂ ਦਾ ਪ੍ਰਸ਼ਾਸਨ ਦੇ ਖਿਲਾਫ ਕੋਈ ਰੋਸ ਮੁਜ਼ਾਹਰਾ ਕਰਨ ਦਾ ਮਨ ਨਹੀਂ ਗਾ, ਪਰ ਜੇ ਸਾਨੂੰ ਇਸ ਮੈਟਰ ਦੇ ਵਿੱਚ ਇੱਕ ਤਾਂ ਗ੍ਰਿਫਤਾਰੀਆਂ, ਇੱਕ ਪਰਿਵਾਰ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾਵੇ, ਨਹੀਂ ਅਸੀਂ ਫਿਰ ਇਹਦੀ ਵੱਡੀ ਲੜਾਈ ਲੜਾਂਗੇ, ਜਿਵੇਂ ਅਸੀਂ ਤਰਨ ਤਾਰਨ ਦੇ ਵਿੱਚ ਲੜੀ ਆ, ਰਾਤਾਂ ਨੂੰ ਕਚਹਿਰੀਆਂ ਖੁਲ੍ਹਾ ਕੇ ਜਿਵੇਂ ਅਸੀਂ ਸਾਡੀ ਬੀਬਾ ਕੰਚਨਪ੍ਰੀਤ ਕੌਰ ਨੂੰ ਉੱਥੋਂ ਛੁਡਵਾਇਆ ਵਾ, ਮਾਣਯੋਗ ਹਾਈ ਕੋਰਟ ਤੱਕ ਜਾਵਾਂਗੇ ਜੇ ਸਾਨੂੰ ਪ੍ਰਸ਼ਾਸਨ ਇਸ ਦੇ ਵਿੱਚ ਰਾਹਤ ਨਹੀਂ ਦੇਊਗਾ। ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਹਲਕੇ ਦਾਖੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਦਿਨੋਂ ਦਿਨ ਚੜ੍ਹਤ ਵੱਧਦੀ ਜਾ ਰਹੀ ਆ, ਜਿਸ ਕਰਕੇ ਵਿਰੋਧੀ ਬੁਖਲਾਹਟ ਦੇ ਵਿੱਚ ਨੇ ਤੇ ਮੈਂ ਸਮਝਦਾ ਕਿ ਇੱਕ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਖੇਡ ਖੇਡੀ ਜਾ ਰਹੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਨੂੰ ਦੇਖਦੇ ਹੋਏ ਹੁਣ ਵਿਰੋਧੀ ਇੰਨਾ ਬੁਖਲਾ ਗਏ ਨੇ ਕਿ ਸਾਡੇ ਜਿਹੜੇ ਜੋਨ ਹਾਂਸ ਕਲਾਂ ਤੋਂ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੇ ਬੀਬੀ ਪਰਮਜੀਤ ਕੌਰ ਜੀ, ਜੋ ਕਿ ਸਰਦਾਰ ਮਨਜੀਤ ਸਿੰਘ ਜੀ ਦੇ ਘਰੋਂ ਆ ਤੇ ਸਾਡਾ ਯੂਥ ਅਕਾਲੀ ਦਲ ਦਾ ਸਰਗਰਮ ਮੈਂਬਰ ਆ ਵੀਰ ਗੁਰਿੰਦਰਜੀਤ ਸਿੰਘ ਰੂਮੀ, ਇਹਨਾਂ ਦੇ ਘਰ ਦੇਰ ਰਾਤ ਦਰ 'ਤੇ ਆ ਕੇ ਕਿਰਪਾਨਾਂ ਮਾਰੀਆਂ ਗਈਆਂ, ਹਥਿਆਰ ਦਿਖਾਏ ਗਏ, ਗਾਲੀ ਗਲੋਚ ਕੀਤਾ ਗਿਆ, ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਸਿੱਧਾ ਸਿੱਧਾ ਲੋਕਤੰਤਰ ਦਾ ਕਤਲ ਆ ਤੇ ਮੈਂ ਕਹੂੰਗਾ ਕਿ ਇੱਕ ਉਮੀਦਵਾਰ, ਉਹ ਵੀ ਜ਼ਿਲ੍ਹਾ ਪਰਿਸ਼ਦ ਦਾ, ਕਿਉਂਕਿ ਜਿਹੜਾ ਉਮੀਦਵਾਰ ਹੁੰਦਾ ਐਮ ਐਲ ਏ ਦਾ ਤੀਜਾ ਹਿੱਸਾ ਹੁੰਦਾ, ਇੱਕ ਪ੍ਰੋਮੀਨੈਂਟ ਇਲੈਕਸ਼ਨ ਹੁੰਦੀ ਆ। ਇਸ ਤਰ੍ਹਾਂ ਜੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰਾਂ ਦੇ ਘਰਾਂ 'ਤੇ ਆ ਕੇ ਹਮਲੇ ਕੀਤੇ ਜਾਣਗੇ ਰਾਤਾਂ ਨੂੰ, ਤਾਂ ਮੈਂ ਸਮਝਦਾ ਕਿ ਇਹ ਲਾਅ ਐਂਡ ਆਰਡਰ ਜੋ ਪੰਜਾਬ ਦੇ ਵਿੱਚ ਪਹਿਲਾਂ ਵੀ ਬਿਖਰਿਆ ਪਿਆ ਵਾ, ਇਹ ਟੋਟਲ ਫੇਲੀਅਰ ਆ ਜੀ ਲਾਅ ਐਂਡ ਆਰਡਰ the.
Police ਵੀ ਦਾਅਵੇ ਕਰਦੀ ਹੈ ਕਿ ਮਤਲਬ ਵੀ ਅਸੀਂ ਸ਼ਾਂਤਮਈ ਚੋਣਾਂ ਕਰਾਉਣ ਲਈ ਪੂਰੀ ਬੱਬਾ ਭਾਰ ਹੈ, ਪਰ ਇਸ ਤਰ੍ਹਾਂ ਕਿਵੇਂ ਸ਼ਾਂਤਮਈ ਚੋਣਾਂ ਹੋਣਗੀਆਂ ਜੇ ਇੱਦਾਂ ਹੀ ਹਮਲੇ ਹੋਏ ਤਾਂ?
ਦੇਖੋ, ਸਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣੀ ਆ, ਉਵੇਂ ਉਵੇਂ ਇਹਨਾਂ ਦਾ ਜਿਹੜਾ ਜ਼ਬਰ ਆ, ਜ਼ੁਲਮ ਆ ਸਰਕਾਰ ਦਾ ਵੱਧਦਾ ਜਾਣਾ। ਪਰ ਇੱਥੇ ਹਲਕੇ ਦਾਖੇ ਦੇ ਵਿੱਚ ਇੱਕ ਇਹ ਵੀ ਆ ਕਿ ਵਿਰੋਧੀ ਸਾਰੇ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ। ਇੱਕ ਪਾਸੇ ਅਕਾਲੀ ਦਲ ਆ, ਇੱਕ ਪਾਸੇ ਸਾਰੇ ਅਕਾਲ ਵਿਰੋਧੀਆਂ ਦਾ ਜ਼ੋਰ ਲੱਗਿਆ ਬਸ ਵੀ ਅਕਾਲੀ ਦਲ ਨੂੰ ਸਿੱਟ ਲਓ। ਪਰ ਮੈਂ ਦੱਸਣਾ ਚਾਹੁੰਦਾ ਵਾਂ ਸਾਰੇ ਵਿਰੋਧੀਆਂ ਨੂੰ ਵੀ, ਹਲਕਾ ਦਾਖਾ ਦੇ ਵਾਸੀਆਂ ਨੂੰ ਵੀ, ਕਿ ਜੇ ਤੁ ਤੁਹਾਡਾ ਸਹਿਯੋਗ ਆ ਤਾਂ ਨਾ ਸਾਡਾ ਕੋਈ ਉਮੀਦਵਾਰ ਦਬਦਾ ਵਾ, ਨਾ ਅਸੀਂ ਇੱਦਾਂ ਡਰਦੇ ਹਾਂ, ਨਾ ਅਕਾਲੀ ਕਦੇ ਡਰਨ ਵਾਲੇ ਦਿਨ ਜੰਮੇ ਨੇ ਤੇ ਨਾ ਡਰਾਂਗੇ।
ਪ੍ਰਧਾਨ ਸੁਖਬੀਰ ਬਾਦਲ ਜੀ ਨਾਲ ਹੋਈ ਗੱਲ ਇਸ ਬਾਰੇ?
ਬਿਲਕੁਲ, ਮੇਰੀ ਹੁਣੀ ਦੋ ਮਿੰਟ ਪਹਿਲਾਂ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਆ। ਉਹਨਾਂ ਨੇ ਐਸਐਸਪੀ ਆ ਜੀ ਇੱਥੇ ਜਿਹੜੇ ਡਾਕਟਰ ਅੰਕੁਰ ਜੀ, ਉਹਨਾਂ ਨਾਲ ਵੀ ਗੱਲ ਕੀਤੀ ਆ। ਮੈਂ ਖੁਦ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਆ। ਦੇਖੋ, ਉਹਨਾਂ ਨੇ ਵਿਸ਼ਵਾਸ ਤਾਂ ਦਵਾਇਆ ਕਿ ਮੈਂ ਫੌਰਨ ਟੀਮ ਭੇਜਦਾ, ਕਿਉਂਕਿ ਬਿਲਕੁਲ ਸਾਹਮਣੇ ਸਰਕਾਰੀ ਕੈਮਰੇ ਲੱਗੇ ਨੇ ਘਰ ਦੇ। ਇਹਨਾਂ ਦਾ ਘਰ ਤੁਸੀਂ ਦੇਖ ਹੀ ਰਹੇ ਹੋ ਅੰਡਰ ਕੰਸਟਰਕਸ਼ਨ ਆ, ਤਾਂ ਕਰਕੇ ਇੱਥੇ ਕੈਮਰੇ ਨਹੀਂ ਗੇ। ਅਸੀਂ ਚਾਹੁੰਦੇ ਹਾਂ ਕਿ ਸ਼ਾਮ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ, ਪਛਾਣ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ ਤੇ ਉਸ ਦੇ ਪਿੱਛੇ ਕਿਹਦੀ ਖੇਡ ਆ। ਰਾਤਾਂ ਨੂੰ ਜੇ ਕਿਰਪਾਨਾਂ ਮਾਰਨਗੇ, ਹਥਿਆਰ ਦਿਖਾਉਣਗੇ, ਤਾਂ ਇਹ ਤਾਂ ਮਤਲਬ ਵਿਰੋਧੀ ਉਮੀਦਵਾਰ ਨੂੰ ਸਾਡੇ ਨੂੰ ਡਰਾਉਣਾ ਚਾਹੁੰਦੇ ਆ ਨਾ ਕਿ ਜੇ ਤੁਸੀਂ ਕੰਪੇਨ ਕਰੋਗੇ। ਇੱਕ ਸੰਦੇਸ਼ ਆ ਇਹ ਵੀ ਸਾਡੀ ਬਦਮਾਸ਼ੀ ਆ, ਸਾਡੀ ਦਹਿਸ਼ਤ ਆ, ਪਰ ਅਸੀਂ ਇਹ ਦਬਣ ਵਾਲੇ ਨਹੀਂ। ਪੰਜਾਬ ਚੋਣ ਕਮਿਸ਼ਨ ਅਤੇ ਜਿਹੜਾ ਜ਼ਿਲ੍ਹਾ ਪੁਲਿਸ ਨੂੰ, ਸਪੈਸ਼ਲੀ ਐਸਐਸਪੀ ਸਾਹਿਬ, ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ, ਉਮੀਦਵਾਰ ਦੀ ਅਤੇ ਸਮੁੱਚੇ ਉਮੀਦਵਾਰਾਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾਵੇ। ਨਹੀਂ ਦੇਖੋ, ਸਾਡਾ ਕੋਈ ਇੱਦਾਂ ਦਾ ਪ੍ਰਸ਼ਾਸਨ ਦੇ ਖਿਲਾਫ ਕੋਈ ਰੋਸ ਮੁਜ਼ਾਹਰਾ ਕਰਨ ਦਾ ਮਨ ਨਹੀਂਗਾ, ਪਰ ਜੇ ਸਾਨੂੰ ਇਸ ਮੈਟਰ ਦੇ ਵਿੱਚ ਇੱਕ ਤਾਂ ਗ੍ਰਿਫਤਾਰੀਆਂ, ਇੱਕ ਪਰਿਵਾਰ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਜਾਵੇ, ਨਹੀਂ ਅਸੀਂ ਫਿਰ ਇਹਦੀ ਵੱਡੀ ਲੜਾਈ ਲੜਾਂਗੇ, ਜਿਵੇਂ ਅਸੀਂ ਤਰਨ ਤਾਰਨ ਦੇ ਵਿੱਚ ਲੜੀ ਆ, ਰਾਤਾਂ ਨੂੰ ਕਚਹਿਰੀਆਂ ਖੁਲ੍ਹਾ ਕੇ ਜਿਵੇਂ ਅਸੀਂ ਸਾਡੀ ਬੀਬਾ ਕੰਚਨਪ੍ਰੀਤ ਕੌਰ ਨੂੰ ਉੱਥੋਂ ਛੁਡਵਾਇਆ ਵਾ। ਮਾਣਯੋਗ ਹਾਈ ਕੋਰਟ ਤੱਕ ਜਾਵਾਂਗੇ ਜੇ ਸਾਨੂੰ ਪ੍ਰਸ਼ਾਸਨ ਇਸ ਦੇ ਵਿੱਚ ਰਾਹਤ ਨਹੀਂ ਦੇਊਗਾ।